ਇੱਕ ਉੱਨੀ ਸੌ ਪੈਂਹਠ ਦੀ ਜੰਗ ਵੇਲੇ ਇੱਕ ਗਾਣਾ ਬਹੁਤ ਮਸ਼ਹੂਰ ਹੋਇਆ ਸੀ, ਲੈਣ ਆਇਆ ਸੀ ਕਸ਼ਮੀਰ ਦੇ ਗਿਆ ਦਰਾ ਹਾਜੀ ਪੀਰ ਦਾ, ਨਿਕਲ ਗਿਆ ਦਿਵਾਲਾ ਅੱਜ ਪਾਕਿਸਤਾਨ ਦੀ ਤਕਦੀਰ ਦਾ। ਇਹ ਗਾਣਾ ਬਹੁਤ ਚੱਲਦਾ ਸੀ ਕਹਿੰਦੇ ਉਹਨਾਂ ਦਿਨਾਂ 'ਚ। ਮੈਂ ਤਾਂ ਚਲੋ ਉਦੋਂ ਪੈਦਾ ਵੀ ਨਹੀਂ ਹੋਇਆ ਸੀ, ਪਰ ਬਾਅਦ 'ਚ ਮੈਂ ਸੁਣਿਆ ਕਿ ਇਹ ਗਾਣਾ ਬਹੁਤ ਚੱਲਦਾ ਹੁੰਦਾ ਸੀ। ਸਾਡੇ ਨਾਲ ਸਾਡੇ ਪ- ਜਿਹੜਾ ਸੀਐਮ ਸਾਹਿਬ ਆ, ਉਹਨੇ ਇੰਝ ਹੀ ਕੁਛ ਕੀਤਾ ਹੈਗਾ। ਉਹਨੇ ਜਾ ਕੇ ਮੈਂ ਪਾਣੀਆਂ ਦਾ ਰਾਖਾ, ਮੈਂ ਪਾਣੀ ਬਚਾ ਦੂੰ, ਮੈਂ ਉੱਥੇ ਕਬਜ਼ਾ ਕਰ ਲੂੰ ਪੰਜਾਬ ਪੁਲਿਸ ਨਾਲ, ਤਾਂ ਉਹਨੇ ਸਾਨੂੰ ਇਹਨਾਂ ਹਾਲਾਤਾਂ 'ਚ ਆਪਦੀਆਂ ਬੇਵਕੂਫੀਆਂ ਨਾਲ ਇਹਨਾਂ ਹਾਲਾਤਾਂ 'ਚ ਲਿਆ ਖੜਾ ਕੀਤਾ ਕਿ ਅੱਜ ਉੱਥੇ ਪੰਜਾਬ ਪੁਲਿਸ ਦੀ ਟੁਕੜੀ ਹਟਾ ਕੇ ਅਗਲਿਆਂ ਨੇ ਸੀਆਈਐਸਐਫ ਲਾਤੀ ਉੱਥੇ। ਇਹੀ ਨਹੀਂ, ਜਿਹੜੀ ਸੀਆਈਐਸਐਫ ਲੱਗੀ ਆ ਉਹਦੀ ਤਨਖਾਹ ਵੀ ਪੰਜਾਬ ਦੇਊਗਾ, ਮਤਲਬ ਜੁੱਤੀਆਂ ਵੀ ਅਸੀਂ ਖਾਵਾਂਗੇ ਹੈ ਤੇ ਉਹਦਾ ਖਰਚਾ ਵੀ ਅਸੀਂ ਦੇਵਾਂਗੇ। ਤੇ ਇਹ ਵੇਖੋ ਤੁਸੀਂ ਕਿੱਥੇ ਆ ਕੇ ਖੜਾ ਕਰਤਾ। ਇਹ ਜੇ ਨਾ ਸਮਝ ਜਦੋਂ ਤੁਸੀਂ ਸੀਐਮ ਬਣਾਉਂਦੇ ਹੋ, ਜਿਵੇਂ ਉਹਨੇ ਉਦੋਂ ਕੀਤਾ ਸੀ, ਅਸੀਂ ਧਰਨੇ ਦੇ ਰਹੇ ਹਾਂ, ਅਸੀਂ ਪੁਲਿਸ ਨਾਲ ਕਬਜ਼ੇ ਕਰ ਲਏ ਹਾਂ। ਕਦੀ ਸੋਚੋ ਤੁਸੀਂ ਕਿ ਪੁਲਿਸ ਇੱਕ law and order enforcing agency ਹੈਗੀ ਆ ਵਿਦ ਇਨ ਅ ਸਟੇਟ। ਇਹ ਉਹ ਆਪਦੇ ਲੋਕਾਂ ਦੇ ਉੱਤੇ ਫੋਰਸ ਉਹਨੂੰ ਕਹਿ ਲੈਂਦੇ ਆ, ਪਰ ਉਹ ਫੋਰਸ ਕਿੱਡੀ ਕੁ ਹੁੰਦੀ ਆ ਆਪਾਂ ਨੂੰ ਪਤਾ ਹੈ। ਉਹ ਆਪਦੇ ਲੋਕਾਂ ਦੇ ਉੱਤੇ ਹੀ ਉਹਦੀ ਲਾਅ ਐਂਡ ਆਰਡਰ ਰੱਖ ਸਕਦੀ ਹੁੰਦੀ ਆ। ਤੁਸੀਂ ਇੱਕ ਬਿਗਰ ਫੋਰਸ ਨਾਲ ਆਏਂ ਧੱਕਾ ਕਰ ਰਹੇ ਹੋ, ਆਏਂ ਚੱਲ ਰਹੇ ਹੋ, ਉਹਦੀ ਬਜਾਏ ਤੁਸੀਂ ਕਿਉਂ ਨਹੀਂ ਤੁਸੀਂ ਜਾ ਕੇ ਵੀ ਕਚਹਿਰੀ ਦੇ ਉੱਤੇ ਸਹੀ ਤਰੀਕੇ ਨਾਲ ਕੇਸ ਪਾਇਆ? ਕਿਉਂ ਨਹੀਂ ਤੁਸੀਂ ਆਪਦੇ ਹੱਕ ਹਕੂਕਾਂ ਨੂੰ ਸਹੀ ਤਰੀਕੇ ਨਾਲ ਰੱਖਿਆ? ਤੁਸੀਂ ਜਾਣ ਕੇ ਡਰਾਮਾ ਕੀਤਾ, ਜਾਣ ਕੇ ਸਾਰਾ ਕੁਝ ਕੀਤਾ ਤਾਂ ਕਿ ਮੌਕਾ ਮਿਲੇ ਕੇਂਦਰ ਸਰਕਾਰ ਨੂੰ ਕਿ ਉਹ ਸਾਡੇ ਉੱਤੇ ਸੀਆਈਐਸਐਫ ਜਾਂ ਬੀਐਸਐਫ ਵਰਗੀਆਂ ਟੁਕੜੀਆਂ ਲਾ ਦੇਣ ਉਹਨਾਂ ਦੇ ਉੱਤੇ, ਜਿਹੜਾ ਅੱਜ ਤੱਕ ਨਹੀਂ ਹੋਇਆ ਸੀ ਪੰਜਾਬ ਨਾਲ। ਪਹਿਲਾਂ ਆਪਾਂ ਬਹੁਤ ਕੁਝ ਗਵਾਈ ਬੈਠੇ ਹਾਂ ਆਰਟੀਕਲ ਅਠਾਹਠ ਦੇ ਵਿੱਚ, ਸਤੱਤਰ, ਅਠੱਤਰ, ਉਨਾਸੀ, ਅੱਸੀ ਦੇ ਵਿੱਚ, ਪਰ ਆਹ ਜਿਹੜਾ ਤੁਸੀਂ ਡਾਇਰੈਕਟ ਕੰਟਰੋਲ ਹੀ ਉਹਨਾਂ ਦੇ ਹੱਥ ਫੜਾਤਾ। ਗਏ ਤਾਂ ਤੁਸੀਂ ਰੱਦ ਕਰਨ ਸੀ ਡੈਮ ਸੇਫਟੀ ਐਕਟ, ਕਰਨਾ ਤਾਂ ਤੁਹਾਨੂੰ ਚਾਹੀਦਾ ਸੀ ਅਠੱਤਰ, ਉਨਾਸੀ, ਅੱਸੀ ਰੱਦ ਤੇ ਫੜਾ, ਤੁਸੀਂ ਤਾਂ ਕੁੰਜੀਆਂ ਹੀ ਉਹਨਾਂ ਨੂੰ ਫੜਾ ਆਏ ਹੋ। ਤੇ ਤੁਸੀਂ ਤਾਂ ਉਹ ਗੱਲ ਹੋਈ ਤੁਹਾਡੀ ਜਿਹੜੀ ਮੈਂ ਪਾਕਿਸਤਾਨ ਵਾਲੀ ਦੱਸੀ ਸੀ ਕਿ ਕਸ਼ਮੀਰ ਲੈਣ ਆਏ ਸੀ, ਦਰਾ ਹਾਜੀ ਪੀਰ ਦਾ ਵੀ ਦੇ ਗਏ ਸੀਗੇ। ਤੇ ਇਹ ਹਾਲਤ ਤੁਸੀਂ ਪੰਜਾਬ ਦੀ ਕਰ ਦਿੱਤੀ ਆਪਦੀਆਂ ਬੇਵਕੂਫੀਆਂ ਕਰਕੇ, ਜਾਂ ਹੋ ਸਕਦਾ ਤੁਸੀਂ ਰਲੇ ਵੇ ਹੋਵੋ ਉਹਨਾਂ ਦੇ ਨਾਲ, ਹੋ ਸਕਦਾ ਤੁਸੀਂ ਮੁੱਦਾ ਹੀ ਤਾਂ ਬਣਾਇਆ ਹੋਵੇ ਕਿ ਇਹਨਾਂ ਹਾਲਾਤ ਨੂੰ ਅੱਜ ਪਾਣੀ ਵੀ ਵੱਧ ਜਾ ਰਿਹਾ ਹਰਿਆਣੇ ਨੂੰ, ਪੱਲਿਓਂ ਪੰਜਾਬ ਪੁਲਿਸ ਦਾ ਉੱਥੋਂ ਉਹ ਉਹ ਵੀ ਚੱਕਿਆ ਗਿਆ, ਤੇ ਵੱਡੀ ਗੱਲ ਹੈ ਤਨਖਾਹ ਵੀ ਆਪਾਂ ਦੇਵਾਂਗੇ। ਤੋ ਭਰਾਵੋ, ਇਹਨਾਂ ਤੋਂ ਬਚ ਕੇ ਰਹੋ। ਇਹਨਾਂ ਨੂੰ ਨਾ ਸੁਰਤ ਆ ਕਿਵੇਂ ਰਾਜ ਕਰਨਾ ਹੈ, ਨਾ ਇਹਨਾਂ ਨੂੰ ਸਮਝ ਹੈਗੀ ਆ, ਨਾ ਇਹਨਾਂ 'ਚ ਕੋਈ ਕੇਪੇਬਿਲਿਟੀ ਆ। ਦੂਜੀ ਗੱਲ, ਇਹ ਵਿਕੇ ਵੇ ਹੈਗੇ ਆ ਦਿੱਲੀ ਨੂੰ ਹੈ, ਚਾਹੇ ਇਹ ਕੇਂਦਰ ਦੀ ਬੀਜੇਪੀ ਨੂੰ ਵਿਕੇ ਹੋਣ, ਚਾਹੇ ਕਦੀ ਅਮਿਤ ਸ਼ਾਹ ਨੂੰ ਵਿਕੇ ਹੋਣ, ਜਿਵੇਂ ਇਹ ਅਹੁਦੇ ਵੰਡੀ ਜਾ ਰਹੇ ਹੈਗੇ ਆ। ਤੇ ਇਹ ਅਹੁਦਿਆਂ ਬਾਰੇ ਆਪਾਂ ਹੋਰ ਡਿਟੇਲ 'ਚ ਕਿਸੇ ਦਿਨ ਫੇਰ ਗੱਲ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।